ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ ਛੋਟੇ ਜਿਹੇ ਪਰਿਵਾਰ ਦਾ। ਅੱਜ ਮੈਂ ਫਿਰ ਵੀਡੀਓ ਬਣਾਉਣ ਜਾ ਰਹੀ ਹਾਂ ਕੱਪੜਿਆਂ ਦੀ। ਪਾਰਟੀ ਵੇਅਰ ਸੂਟ ਨੇ ਜੀ ਜਿਹੜੇ ਕਾਫੀ ਭੈਣਾਂ ਪੁੱਛਦੀਆਂ ਨੇ ਕਿ ਤੁਹਾਡੇ ਕੋਲੇ ਕਿੱਦਾਂ ਦੇ ਕਲਰ ਨੇ, ਤਾਂ ਮੈਂ ਅੱਜ ਵੀਡੀਓ ਬਣਾ ਕੇ ਪਾਉਣ ਲੱਗੀ ਹਾਂ, ਕਿਉਂਕਿ ਕਦੇ-ਕਦੇ ਰਿਪਲਾਈ ਦੇਣ ਦਾ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਦਈਏ ਛੋਟੀ ਜੀ। ਤੇ ਇਹ ਹੈਗਾ ਜੀ ਪਹਿਲਾ ਜਿਹੜਾ ਪ੍ਰੀਤੋ ਨੇ ਪਾਇਆ ਹੋਇਆ ਗ੍ਰੀਨ ਕਲਰ ਦਾ ਸੂਟ ਹੈ, ਤੇ ਆਹ ਹੈਗਾ ਇਹਦਾ ਦੁਪੱਟਾ। ਇਹ ਜਿਹੜਾ ਹੈਗਾ ਜੀ ਸਾਰਾ ਹੈਂਡ ਵਰਕ ਕੀਤਾ ਹੋਇਆ ਵਾ, ਕਾਫੀ ਹੈਵੀ ਸੂਟ ਆ। ਤੇ ਥੱਲੇ ਜਿਹੜਾ ਹੈਗਾ ਇਹਦਾ ਸ਼ਰਾਰਾ, ਉਹਦੇ ਤੇ ਵੀ ਸਟੋਨ ਵਰਕ ਕੀਤਾ ਹੋਇਆ। ਬਾਕੀ ਤੁਹਾਨੂੰ ਮੈਂ ਸਾਰੇ ਡਿਜ਼ਾਈਨ ਦਿਖਾਉਣੀ ਹੈਗੀ। ਤੇ ਇਹ ਹੈਗਾ ਗ੍ਰੀਨ ਕਲਰ ਤੇ ਦੂਸਰਾ ਹੈਗਾ ਜੀ ਬਲੂ, ਡਾਰਕ ਬਲੂ ਕਲਰ ਹੈ, ਗੂੜਾ ਗੂੜਾ ਨੀਲਾ ਰੰਗ ਇਦਾਂ ਦਾ। ਆਹ ਹੈਗਾ ਜੀ ਇਹਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ। ਇਨਰ ਬਕਾਇਦਾ ਲੱਗੀ ਹੋਈ ਆ ਟਰਾਊਜ਼ਰ ਦੇ ਥੱਲੇ ਵੀ ਤੇ ਜਿਹੜਾ ਹੈਗਾ ਸੂਟ ਉਹਦੇ ਥੱਲੇ ਵੀ, ਕਮੀਜ਼ ਦੇ ਥੱਲੇ। ਇਦਾਂ ਪਿੱਛੇ ਵੀ ਸਟੋਨ ਲੱਗੇ ਹੋਏ ਨੇ। ਆਹ ਬਾਂਹ ਬਣੀ ਹੋਈ ਆ। ਇਹਦੇ ਵਿੱਚ ਹੈਗਾ ਜੀ ਪਿੰਕ ਕਲਰ ਹੋ ਗਿਆ, ਬਰਾਊਨ ਕਲਰ ਹੋ ਗਿਆ, ਡਾਰਕ ਬਲੂ ਕਲਰ ਹੈ ਤੇ ਆ ਲਾਈਟ ਜਿਹੜਾ ਹੈਗਾ ਵਰਕ ਕੀਤਾ ਹੋਇਆ, ਸਟੋਨ ਵਰਕ ਹੈ ਤੇ ਨਾਲ ਛੋਟੇ ਛੋਟੇ ਮੋਤੀ ਲੱਗੇ ਹੋਏ ਨੇ ਵਿੱਚ। ਤੇ ਇਦਾਂ ਹੈਗਾ ਜੀ ਪੱਲਾ, ਪੱਲੇ ਉੱਪਰ ਵੀ ਲਟਕਣ ਇਦਾਂ ਲਗਾ ਕੇ ਛੋਟੀ ਛੋਟੀ ਸਿੱਪੀ ਦਿੱਤੀ ਹੋਈ ਹੈ ਵਿੱਚ। ਤੇ ਇਨਰ ਹੈਗਾ ਜੀ ਬਕਾਇਦਾ ਲੱਗਿਆ ਹੋਇਆ, ਇਦਾਂ ਨਹੀਂ ਹੈਗਾ ਵੀ ਕੋਈ ਚੁੱਭਣ ਵਾਲਾ ਕੁਛ ਹੈਗਾ, ਇਨਰ ਬਕਾਇਦਾ ਲਾਇਆ ਹੋਇਆ ਇਹਦੇ ਵਿੱਚ। ਇਹ ਹੈਗਾ ਜੀ ਬਲੂ ਕਲਰ ਤੇ ਸਾਈਜ਼ ਹੈਗਾ ਜੀ ਵੀਹ, ਉੱਨੀ ਤੇ ਵੀਹ, ਦੋ ਇਹ ਹੈਗਾ ਜੀ ਦੋ ਜਣਿਆਂ ਦੇ ਸਾਈਜ਼ ਆ, ਉੱਨੀ ਤੇ ਵੀਹ ਜਿਨ੍ਹਾਂ ਦੇ ਆਉਂਦੇ ਆ। ਇਦਾਂ ਹੈਗੀ ਜੀ ਇਹਦੀ ਟਰਾਊਜ਼ਰ ਹੈ ਜਿਹੜੀ, ਪੈਂਟ ਉੱਪਰੋਂ ਇਲਾਸਟਿਕ ਵਾਲੀ ਆ, ਸਲਵਾਰ ਨਹੀਂ ਹੈਗੀ, ਇਹ ਪਜਾਮਾ ਵਾ। ਇਦਾਂ ਥੱਲੇ ਵਰਕ ਕੀਤਾ ਹੋਇਆ ਤੇ ਨਾਲ ਹੀ ਇਹਦੇ ਲਾਈਨਿੰਗ ਲੱਗੀ ਹੋਈ ਆ, ਇਦਾਂ ਕੋਈ ਕਢਾਈ ਦੇ ਥੱਲੇ ਚੁੱਭਣ ਵਾਲਾ ਕੁਛ ਨਹੀਂ ਹੈਗਾ। ਇਦਾਂ ਮੂਹਰੇ ਸਟੋਨ ਵਰਕ ਕੀਤਾ ਹੋਇਆ ਤੇ ਨਾਲ ਹੀ ਹੈਗਾ ਜੀ ਜਿਹੜਾ ਦੁਪੱਟਾ ਵਾ, ਦੁਪੱਟੇ ਖੁੱਲੇ ਡੁੱਲੇ ਨੇ ਤੇ ਦੁਪੱਟਿਆਂ ਦੇ ਵੀ ਚਾਰੋਂ ਪਾਸਿਆਂ ਦੇ ਉੱਪਰ ਇਦਾਂ ਕੰਮ ਕੀਤਾ ਹੋਇਆ, ਚਾਰੋਂ ਪਾਸਿਆਂ ਦੇ ਉੱਪਰ ਹੀ ਹੈ ਜੀ। ਇਦਾਂ ਦੇ ਦੁਪੱਟੇ ਨੇ। ਇਹਦੇ ਵਿੱਚ ਇੱਕ ਬਲੂ ਕਲਰ ਹੋ ਗਿਆ, ਇੱਕ ਗ੍ਰੀਨ ਕਲਰ ਹੋ ਗਿਆ ਤੇ ਇੱਕ ਹੈਗਾ ਮੈਰੂਨ ਕਲਰ, ਗੂੜਾ ਗੂੜਾ ਨਾਭੀ ਰੰਗ ਹੈ। ਸਾਰੇ ਡਾਰਕ ਕਲਰ ਚਾਰਟ ਨੇ ਜੀ, ਚਾਰ ਕਲਰ ਸੀ, ਚਾਰੋਂ ਹੀ ਡਾਰਕ ਨੇ। ਇਦਾਂ ਦਾ ਹੈਗਾ ਜੀ ਇਹ ਕਮੀਜ਼ ਆ ਜਿਹੜਾ। ਡਿਜ਼ਾਈਨ ਸਾਰਿਆਂ ਦਾ ਹੀ ਸੇਮ ਆ, ਬਸ ਕਲਰ ਦਾ ਫਰਕ ਹੈ। ਤੇ ਕੱਲਾ ਕੱਲਾ ਸੂਟ ਦਿਖਾਉਣਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ, ਕਦੇ ਦੂਸਰੇ ਕੱਪੜਿਆਂ ਦੇ ਵਿੱਚ ਟਾਈਮ ਵੀ ਨਹੀਂ ਲੱਗਦਾ ਪਾਰਟੀ ਵੇਅਰ ਸੂਟ ਦਿਖਾਉਣ ਦਾ। ਤੇ ਇਨਰ ਬਕਾਇਦਾ ਇਹਨਾਂ ਸਾਰਿਆਂ ਦੇ ਥੱਲੇ ਵੀ ਲੱਗਿਆ ਹੋਇਆ। ਤੇ ਆਹ ਹੈਗੀ ਜੀ ਇਹਦੀ ਵੀ ਪੈਂਟ, ਇੱਦਾਂ ਬਣੀ ਹੋਈ ਹੈ ਪੈਂਟ, ਇਨਰ ਹੈਗਾ ਜੀ ਇਹਦੇ ਨਾਲ ਵੀ। ਤੇ ਆ ਹੈਗਾ ਇਹਦਾ ਬਹੁਤ ਸੋਹਣਾ ਦੁਪੱਟਾ। ਦੁਪੱਟੇ ਖੁੱਲ੍ਹੇ ਡੁੱਲੇ ਨੇ, ਛੋਟੇ ਛੋਟੇ ਨੇ, ਨਿੱਕੇ ਨਿੱਕੇ ਸਟੋਨ ਵਿੱਚ ਦੁਪੱਟਿਆਂ ਤੇ ਵੀ ਲੱਗੇ ਨੇ ਤੇ ਸਾਈਡਾਂ ਦੇ ਉੱਪਰ ਇਦਾਂ ਮੋਤੀਆਂ ਨਾਲ ਕੰਮ ਕੀਤਾ ਹੋਇਆ। ਲੈਸ ਨਹੀਂ ਲੱਗੀ ਹੈਗੀ ਜੀ, ਉੱਦਾਂ ਇਹਨਾਂ ਨੂੰ ਕਲਿੱਪ ਕੀਤਾ ਹੋਇਆ, ਚਪਕਾਇਆ ਹੋਇਆ। ਜਿਹੜੇ ਨਗ ਨੇ, ਜਿੱਦਾਂ ਲੈਸ ਲੱਗੀ ਹੁੰਦੀ ਉੱਦਾਂ ਹੀ ਬਣਾਇਆ ਹੋਇਆ ਸਾਰਾ। ਤੇ ਜਿਹੜਾ ਹੋਰ ਇੱਕ ਚੌਥਾ ਸੂਟ ਹੈ, ਉਹ ਹੈਗਾ ਜੀ ਗੂੜਾ ਗੂੜਾ ਜਾਮਨੀ, ਡਾਰਕ ਪਰਪਲ ਕਲਰ ਦੇ ਵਿੱਚ, ਗੂੜਾ ਗੂੜਾ ਜਾਮਨੀ ਹੈ। ਪੂਰੀਆਂ ਬਾਹਾਂ ਦੇ ਸੂਟ ਨੇ ਜੀ ਸਾਰੇ, ਬਾਹਾਂ ਦੇ ਥੱਲੇ ਵੀ ਲਾਈਨਿੰਗ ਲੱਗੀ ਹੋਈ ਆ, ਟਾਪਟਾ ਦੀ ਲਾਈਨਿੰਗ ਲੱਗੀ ਆ, ਕਾਟਨ ਦੀ ਨਹੀਂ ਹੈਗੀ। ਜਿੱਦਾਂ ਦਾ ਸੂਟ ਹੈ ਉਦਾਂ ਦੀ ਵੀ ਲਾਈਨਿੰਗ ਹੈ। ਇੱਦਾਂ ਇਹਦਾ ਵੀ ਪੱਲਾ। ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਹੈਗੇ, ਛੋਟੀ ਵੀਡੀਓ ਬਣਾਉਂਗੇ। ਇਹ ਚਾਰੋਂ ਹੀ ਰੰਗ ਨੇ ਜੀ, ਚਾਰੋਂ ਹੀ ਸੂਟ ਹੈਵੀ ਨੇ, ਪਾਰਟੀ ਵੀਅਰ ਨੇ। ਤੇ ਉੱਨੀ ਤੇ ਵੀਹ ਇੰਚ ਜਿਨ੍ਹਾਂ ਦੇ ਕੱਪੜੇ ਆਉਂਦੇ ਨੇ ਉਹ ਲੈ ਸਕਦੇ ਨੇ। ਇੱਦਾਂ ਹੈਗਾ ਇਹਦਾ ਵੀ ਦੁਪੱਟਾ। ਤੇ ਆਈਡੀਆ ਤੁਹਾਨੂੰ ਇਹਦੇ ਤੋਂ ਲੱਗ ਜੂਗਾ ਪ੍ਰੀਤੋ ਦੇ ਜਿਹੜਾ ਪਾਇਆ ਹੋਇਆ, ਮੈਂ ਬੈਕ ਕੈਮਰਾ ਕਰਕੇ ਇੱਕ ਵਾਰੀ ਦਿਖਾ ਦਿੰਨੀ ਆ। ਇਹ ਹੈਗਾ ਜੀ ਪ੍ਰੀਤੋ ਦੇ ਜਿਹੜਾ ਸੂਟ ਪਾਇਆ ਹੋਇਆ, ਗ੍ਰੀਨ ਕਲਰ ਆ, ਡਾਰਕ ਗੂੜਾ ਗੂੜਾ ਹਰਾ ਰੰਗ ਆ, ਫਰੋਜ਼ੀ ਨਹੀਂ ਹੈਗਾ। ਇੱਦਾਂ ਬਹੁਤ ਹੈਵੀ ਵਰਕ ਕੀਤਾ ਹੋਇਆ ਦੁਪੱਟੇ ਉੱਪਰ ਵੀ ਤੇ ਬਾਹਾਂ ਦੇ ਉੱਪਰ ਵੀ। ਸਟੋਨ ਵਰਕ ਹੈ, ਛੋਟੇ ਛੋਟੇ ਮੋਤੀਆਂ ਨਾਲ ਕੀਤਾ ਹੋਇਆ ਤਿਆਰ, ਵਿੱਚ ਥ੍ਰੈਡ ਵਰਕ ਵੀ ਹੈ। ਤੇ ਆ ਹੈਗਾ ਜੀ ਇਹਦੇ ਥੱਲੇ ਪਜਾਮੇ ਦੇ ਉੱਪਰ ਜਿਹੜਾ ਵਰਕ ਹੈ। ਇਨਰ ਸਾਰਿਆਂ ਦੇ ਨਾਲ ਆ। ਤੁਸੀਂ ਆਪਣਾ ਸਾਈਜ਼ ਦੱਸ ਕੇ, ਇਹਦੇ ਅੰਦਰ ਮਾਰਜਨ ਵੀ ਹੈਗਾ ਜੀ, ਵੱਡਾ ਤੁਸੀਂ ਕਰ ਸਕਦੇ ਹੋ, ਇੱਕ ਅੱਧਾ ਇੰਚ ਖੁੱਲ੍ਹ ਜਾਂਦਾ ਵਾ। ਮਾਰਜਨ ਹੈ ਸਾਰਿਆਂ ਸੂਟਾਂ ਦੇ ਅੰਦਰ, ਤੇ ਤੁਸੀਂ ਆਪਣਾ ਸਾਈਜ਼ ਦੱਸ ਕੇ ਫਿਰ ਲੈ ਸਕਦੇ ਹੋ। ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਹੈਗੇ, ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।